ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਚੱਲਦੀ ਜੀ ਕਣਕ ਦੀ ਤਿਆਰੀ ਚੱਲਦੀ ਹੈ। ਵੀ ਅੱਜ ਆਪਾਂ ਨੇ ਪਿੰਡ ਵਾਲਾ ਖੇਤ ਹੈ ਜਿਹੜਾ ਸਰਬਜੀਤ ਨੇ ਕੱਲ ਬਾਹਤਾ ਤਵੀਆਂ ਗੱਲ ਬਾਹ ਕੇ ਉਹਨਾਂ ਨੇ ਇੱਕ ਵਾਰ ਰੂਟਾਵੀਟਰ ਘੁਮਾ ਦਿੱਤਾ, ਸੁਹਾਗਾ ਵੱਜ ਗਿਆ ਵਧੀਆ, ਚਲੋ ਬਣ ਗਿਆ ਐਨ ਭੁਰਪਾ ਜਿਹਾ ਖੇਤ। ਵੀ ਆਪਾਂ ਨੇ ਉਹਨਾਂ ਨੇ ਡਰਿੱਲ ਕੇ ਬੀਜਣੀ, ਉਹੀ ਡਰਿੱਲ ਕੇ ਆਪਾਂ ਨੇ ਬੀਜਣੀ ਹੈ। ਬਾਕੀ ਅੱਜ ਆਪਾਂ ਨੇ ਵੀ ਤਿਆਰੀ ਕਰੀ ਵੀ ਹੈ, ਤਵੀਆਂ ਤੁਵੀਆਂ ਪਾਈਆਂ ਵਾ, ਟਰੈਕਟਰ ਗੱਲ ਬਾਹ ਦੇਣਾ ਇੱਕ ਵਾਰ ਆਪਾਂ ਨੇ ਵੀ ਤਵੀਆਂ ਗੱਲ ਦੂਰ ਕਰਕੇ ਨਾ ਦੇਖਦੇ ਆ, ਜੇ ਰੂਟਾਵੀਟਰ ਦੀ ਲੋੜ ਹੋਈ ਪਤਲਾ ਜਿਹਾ ਰੱਖ ਕੇ ਦੂਏ ਗੇਅਰ 'ਚ ਆਪਾਂ ਨੇ ਮਾਰ ਦੇਣਾ, ਵੀ ਫਿਰ ਦੱਬ ਦੇਣੀ ਗਿੱਲ ਉਹਦੀ ਵੀ, ਉਹ ਵੀ ਤਿਆਰ ਹੋ ਜਾਣਾ। ਬਾਕੀ ਉੱਥੇ ਬੂਟੇ ਵਾਲਾ ਖੇਤ ਵੀ ਅੱਜ ਬਾਈ ਨੇ ਬੀਜਣਾ ਉਹਨਾਂ ਵੀ। ਉਹਦੇ ਬਾਅਦ ਦੇਖਦੇ ਤੀਹੇ ਪੈਰ ਦਾ ਟਾਈਮ ਦਿੱਤਾ ਵਾ ਢਾਈ ਕੁ ਵਜੇ ਦਾ, ਢਾਈ ਤਿੰਨ ਕੁ ਵਜੇ ਚਲੋ ਆ ਗਏ, ਉਹੀ ਠੀਕ ਆ, ਵਧੀਆ ਸ਼ਾਮ ਨੂੰ ਬੀਜ ਹੋ ਜਾਵੇ, ਸਗੋਂ ਗਿੱਲ ਨਹੀਂ ਸੁੱਕਦੀ ਹੈਗੀ। ਵੀ ਬਾਕੀ ਦੇਖੂਗੇ ਆਪਾਂ ਨੂੰ ਜੇ ਮੂਹਰੇ ਵਾਹੁਣਾ ਪਿਆ ਤਾਂ ਵਾਹ ਵੀ ਦੇਵਾਂਗੇ। ਵੀ ਜੇ ਲੋਟ ਆ ਗਿਆ ਅੱਬਲਾ ਦਾ ਪਰਾਲੀ ਪਰੂਲੀ ਵਿੱਚੇ ਵਾਹੁੰਦਾ, ਇੰਨਾ ਸੁਪਰ ਸੀਡਰ ਹੈ, ਖਾਸਾ ਕੋ ਵਿੱਚੇ ਰਗੜ ਦਿੰਦਾ ਆਪਣੇ ਤਾਂ ਪੱਤੇ ਦੇ, ਉਹ ਵੀ ਬੋਦੇ ਜੇ ਹੁੰਦੇ ਆ, ਵੀ ਉਹ ਕਰ ਦੇਣਾ। ਬਾਕੀ ਸਾਰੇ ਭਾਈ ਲੱਗੇ ਵਾ ਬਾਈ ਨਾਲ, ਆਪਣੇ ਗੁਆਂਢੀ ਵੀ ਲੱਗਿਆ ਵਾ ਵਾਹੁਣ। ਵੀ ਚਲੋ ਹੁਣ ਤਕਰੀਬਨ ਅੱਜ ਇਕੱਤੀ ਤਰੀਕ ਹੈ। ਵੀ ਕੱਲ ਇੱਕ ਵੀਰ ਦਾ ਮੈਸੇਜ ਵੀ ਆਇਆ ਤਾਂ ਕਹਿੰਦਾ ਮਾਸੜ ਤੁਸੀਂ ਕਾਹਲੀ ਕਰ ਦਿੰਦੇ, ਪਾਣੀ ਲਾ ਦਿਓ। ਪਾਣੀ ਲਾਏ ਤੇ ਸਾਡੇ ਪੰਦਰਾਂ ਦਿਨ ਨਿਕਲ ਜਾਣੇ ਆ, ਫਿਰ ਫਿਰ ਬੱਤ ਥੋੜਾ ਜਿਹਾ ਔਖਾ ਹੀ ਆਉਂਦਾ ਵੀ ਹੁਣ ਬੱਤ ਠੀਕ ਹੈ, ਗਿੱਲ ਇੰਨਾ ਉਹ ਵੀ ਨਹੀਂ ਹੈਗਾ ਵੀ ਸੁੱਕਾ ਖੇਤ ਆ, ਗਿੱਲਾ ਸੋਹਣਾ। ਵੀ ਬਾਕੀ ਦੇਖਦੇ ਜਿਵੇਂ ਚੱਲਦਾ ਕੰਮ ਆਪਣਾ। ਜਿਹੜਾ ਆਹ ਤਵੀਆਂ ਗੱਲ ਵਾਹੁਣਾ, ਇਹਦਾ ਮੈਨੂੰ ਲੱਗਦੀ ਵੀ ਹਵਾ ਲਾਉਣੀ ਪੈਣੀ ਹੈ, ਵੀ ਗਿੱਲ ਬਹੁਤ ਹੈ ਖੇਤ ਦੇ ਵਿੱਚ, ਕਿਉਂ ਆਪਾਂ ਛੇੜਿਆ ਹੀ ਨਹੀਂ ਹੈਗਾ ਪਹਿਲਾਂ ਹੀ। ਵੀ ਇੱਕਣਾ ਉਰੇ ਚਲੋ ਦੇਖਦੇ ਆ, ਪਹਿਲੀ ਨੂੰ ਨਹੀਂ ਦੋ ਨੂੰ ਬੀਜਾਂਗੇ, ਸਰਬਜੀਤ ਦੇ ਨਾਲੇ ਬੀਜਣੀ ਪੈਣੀ ਹੈ ਜੀ, ਫਿਰ ਰਸਤਾ ਨਹੀਂ ਰਹਿੰਦਾ ਹੈਗਾ ਖੇਤ ਨੂੰ। ਵੀ ਉਹਨਾਂ ਨੇ ਮਤਲਬ ਕੱਲ ਨੂੰ ਨਹੀਂ ਪਰਸੋਂ ਨੂੰ ਬੀਜ ਦੇਣੀ ਆ, ਬਸ ਜਦੇ ਫਿਰ ਆਪਾਂ ਨੂੰ ਬੀਜਣੀ ਪੈਣੀ ਹੈ, ਤਾਂ ਕਰਕੇ ਤਿਆਰੀ ਗੱਲ ਲੱਗਦੀ ਕਰਨੀ ਪੈਂਦੀ ਹੈ। ਬਾਕੀ ਬੂਟਿਆਂ ਵਾਲੇ ਖੇਤ 'ਚ ਵੀ ਅੱਜ ਆਪਾਂ ਨੇ ਬੀਜ ਦੇਣੀ ਹੈ, ਵੀ ਟਾਈਮ ਦਿੱਤਾ ਵਾ, ਬੀਜ ਲਿਆਂਦਾ ਵਾ, ਰੇਹ ਪੱਤ ਹੈਗਾ, ਦਵਾਈ ਲਾ ਤੇ ਆਪਾਂ ਨੇ ਬੀਜ ਦੀ ਤਿਆਰੀ ਕਰਕੇ ਰੱਖੀ ਵੀ ਆ। ਵੀ ਜਦ ਆ ਗਿਆ ਬਾਈ ਨੇ ਜਾਣੀ ਟਾਈਮ ਦਿੱਤਾ ਵਾ ਆਪਾਂ ਨੂੰ ਢਾਈ ਕੁ ਵਜੇ ਦਾ, ਉਹੀ ਸਮਝ ਲਓ ਵੀ ਤਿੰਨ ਸਾਢੇ ਤਿੰਨ ਤਾਂ ਆਊਗਾ ਹੀ, ਇੱਥੇ ਤੱਕ ਆ ਗਿਆ ਤਾਂ ਵੀ ਬਹੁਤ ਹੈ, ਘੰਟਾ ਡੇਢ ਘੰਟਾ ਲੱਗ ਜੂਗਾ। ਵੱਧ ਤੋਂ ਵੱਧ ਬੂਟਿਆਂ ਵੀ ਥੋੜਾ ਜਿਹਾ ਹਿਸਾਬ ਕਰਕੇ ਬੀਜਣੀ ਪੈਂਦੀ ਹੈ। ਵੀ ਕਿਹਾ ਵਾ ਆਪਾਂ ਨੇ ਰੂਟਾਵੀਟਰ, ਚਲੋ ਸੁਪਰ ਸੀਡਰ ਤਾਂ ਬਹੁਤ ਆ, ਫਿਰ ਅੱਠ ਫੁੱਟ ਆ ਜ਼ਿਆਦਾ, ਉਹਦੇ ਗੱਲ ਲੋਟ ਨਹੀਂ ਆਉਣਾ। ਆਪਣੇ ਜਿਹੜੇ ਬੂਟਿਆਂ ਦੀ ਲਾਈਨ ਲੱਗੀ ਵੀ ਉਹ ਹੈਗੀ ਵੀਹ ਫੁੱਟ ਪਰ, ਵੀ ਸਮਝ ਲਓ ਉੱਨੀ ਰੱਖ ਲਓ ਵੀ ਉੱਨੀ ਪਰ ਰਹਿ ਗਈ, ਇਹ ਵੀ ਇੱਕੀ ਬਣ ਜਾਣਾ। ਇਹਦਾ ਚਲੋ ਇੱਕ ਇੱਕ ਸਿਆੜ ਇੱਧਰ ਉੱਧਰ ਚੜ ਜਾਊਗਾ, ਉਹ ਤਾਂ ਮਾੜਾ ਮੋਟਾ ਫਰਕ ਪੈਂਦਾ। ਜੇ ਅੱਠ ਫੁੱਟ ਆ ਤਾਂ ਫਿਰ ਅੱਧਾ ਬੰਦ ਕਰਨਾ ਪੈਣਾ ਤਾਂ ਲੋਟ ਆਉਣਾ। ਵੀ ਚਲੋ ਬਾਕੀ ਦਿਖਾਉਂਦੇ ਜੀ ਜਿਵੇਂ ਕੰਮ ਚੱਲਦਾ। ਪਹਿਲਾਂ ਇੱਥੇ ਵਾਲਾ ਖੇਤ ਵਾਹ ਕੇ ਇੱਕ ਵਾਰ ਤਵੀਆਂ ਦਾ ਤਿਆਰ ਕਰ ਦਿੰਦੇ ਦੁਪਹਿਰੇ ਤੱਕ ਆਪਾਂ, ਉਹਦੇ ਬਾਅਦ ਜਦੋਂ ਫਿਰ ਬਾਈ ਆ ਗਿਆ ਫਿਰ ਉਹਦੇ ਕਿੰਨੀ ਹੋ ਜਾਂਗੇ। ਜਾਣੀ ਅੱਜ ਕੱਢ ਦੇਣਾ ਇੱਕ ਕਿੱਲਾ, ਬਾਕੀ ਇੱਕ ਪਰਸੋਂ ਚੌਥੇ ਤੱਕ ਫਿਰ ਜਿੱਕਣਾ ਸਰਬਜੀਤ ਨਾਲ ਬੀਜੇ ਡਰਿਲ ਪਾ ਕੇ ਆਪਾਂ ਨੇ ਬੀਜ ਦੇਣਾ। ਵੀ ਚਲੋ ਠੀਕ ਆ ਜੀ, ਬਾਕੀ ਦਿਖਾਉਂਦੇ ਆ ਕਾਰੋਬਾਰ ਜਿਹੜੇ ਚੱਲਦੇ ਆ। ਲਓ ਜੀ ਚੱਲਦੀ ਆ ਬਾਹਾਈ, ਪਹਿਲਾਂ ਤਵੀਆਂ ਗੱਲ ਕਰਤਾ ਆਪਾਂ ਦੂਰ, ਇਹ ਫਾਲਿਆਂ ਗਾ ਲਈ ਤੇ ਖੂੰਜੇ ਇੱਕ ਵਾਰ, ਹੁਣ ਰੂਟਾਵੀਟਰ ਨਾਲ ਵਾਹ ਦੇਣਾ ਪਾਰ ਪਾਰ, ਫੇਰ ਮਾਰਨਾ ਸੁਹਾਗਾ। ਉਹਦੇ ਬਾਅਦ ਦੇਖਦੇ ਫਾਲਿਆਂ ਨਾਲ ਇੱਕ ਅੱਧੀ ਵਾਰ ਵਾਹ ਕੇ ਫੇਰ ਸੁਹਾਗਾ ਮਾਰ ਕੇ ਡਰਿਲ ਕਰ ਬੀਜਣੀ ਆ।
ਉਹ ਜੀ ਰੂਟਾਵੀਟਰ ਦਾ ਬਾਹ ਲਿਆ ਕਿ ਮੈਂ ਸੁਹਾਗਾ ਹੁਣ ਪੂਰਾ ਮਾਰ ਦੇਣਾ ਇਹਦਾ।
ਲੋ ਜੀ, ਪਹੁੰਚ ਗਏ ਆਪਾਂ ਵੀ ਸੂਏ ਪਾਰ। ਆਪਣਾ ਬੂਟਿਆਂ ਦਾ ਖੇਤ ਬੀਜਣਾ ਜਿਹੜਾ ਕੱਲ ਕਰਤਾ ਤਿਆਰ। ਵੀ ਡਾਏ ਦਾ ਲਿਆਂਦਾ ਡੇਢ ਕੁ ਥੈਲਾ, ਜਿੰਨਾ ਕੁ ਪੈ ਗਿਆ, ਪੌਣਾ ਪੰਜ ਥੈਲੇ ਦੇ ਹਿਸਾਬ ਨਾਲ। ਚਲੋ ਮਾੜਾ ਮੋਟਾ ਵੱਧ ਪੈ ਜਾਂਦਾ ਬੂਟੇ 'ਚ ਕਈ ਵਾਰ ਇੱਧਰ ਉੱਧਰ ਕਰਕੇ। ਬਾਕੀ ਬੀਜ ਵੀ ਆਪਾਂ ਨੇ ਪੰਜਾਹ ਕਿਲੋ ਨੂੰ ਲਾਤੀ ਦਵਾਏ, ਕਿਉਂ ਪਾਉਣਾ ਆਪਾਂ ਨੇ ਪੰਤਾਲੀ ਕਿਲੋ, ਇਹ ਵੀ ਵੱਧ ਪੈ ਸਕਦਾ। ਅੱਠ ਸੌ ਛਿਆਸੀ ਬੀਜਣਾ ਆਪਾਂ ਨੇ ਉਰੇ। ਵੀ ਆਪਣੇ ਵਾਲੇ ਗੱਲ ਵੀ ਰੂਟਾਵੀਟਰ ਪਾਇਆ ਵਾ, ਜੇ ਪਾਉਣ ਦੀ ਲੋੜ ਪਈ। ਵੈਸੇ ਲੋੜ ਤਾਂ ਪੈਣੀ ਨਹੀਂ ਹੈਗੀ ਕਿ ਸੁਪਰ ਸੀਡਰ ਹੈ, ਖੇਤ ਆਪਣਾ ਪੋਲਾ ਜਮਾਂ ਹੀ। ਉਹ ਪਰਾਂ ਵੀ ਪਹਿਲਾਂ ਵਾਹ ਕੇ ਰੌਣੀ ਕਰਿਆ ਵਾ। ਖੇਤ ਬਹੁਤ ਨਰਮ ਹੈ, ਕੋਈ ਜ਼ੋਰ ਨਹੀਂ ਲੈਂਦਾ ਹੈਗਾ। ਆਹ ਤਾਂ ਸਮਾਨ ਇਹਨਾਂ ਵਿੱਚੇ ਰਲਾ ਦੇਣਾ ਜਿਹੜਾ ਰਾਇਆ ਰੂਆ ਜਿਹਾ। ਬਾਕੀ ਇੰਨਾ ਪੱਤਾ ਪੁੱਤਾ ਤਾਂ ਹੈ ਨਹੀਂ, ਕਿਉਂ ਜਦ ਆ ਪਰਾਲੀ ਵਿੱਚ ਰਲਾ ਦਿੰਦਾ ਸੁਪਰ ਸੀਡਰ ਹੈ ਵੀ ਪਰਾਲੀ ਵਿੱਚੇ ਰਲਾਉਂਦਾ। ਉਹ ਬਾ ਉੱਥੇ ਖੇਤ ਇੱਕ ਵਾਹਿਆ ਵਾ, ਉੱਥੇ ਜਿਹੜੇ ਜਵੀ ਦਿਖਾਈ ਦੇ ਆਪਾਂ ਨੇ ਬੀਜੀ ਵੀ, ਉਹਨਾਂ ਨੇ ਛਿੱਟਾ ਦੇਤਾ ਤਾਂ ਸਾਰਾ ਕੁਝ ਵਿੱਚੇ ਮਲਤਾ ਵੀ। ਬਾਕੀ ਉਹਨੂੰ ਦਿਖਾ ਦੇਣਾ ਆਪਾਂ ਨੇ, ਜੇ ਉਹਨਾਂ ਕਿਹਾ ਤਾਂ ਮੂਹਰੇ ਘੁਮਾ ਵੀ ਦੇਵਾਂਗੇ ਆਪਾਂ ਰੂਟਾਵੀਟਰ, ਨਹੀਂ ਤਾਂ ਮੇਰੇ ਹਿਸਾਬ ਨਾਲ ਤਾਂ ਲੋੜ ਨਹੀਂ ਪੈਣੀ ਹੈਗੀ। ਬਾਕੀ ਦੇਖਦੇ ਆ ਹੁਣ ਵੀ ਗਿੱਲ ਸੋਹਣੀ ਹੈ, ਵਧੀਆ। ਜੇ ਇੱਕ ਵਾਰ ਉਹਦੇ ਗੱਲੇ ਸਰ ਜਾਵੇ, ਫਿਰ ਉਹੀ ਗਿੱਲ ਉਹਨੇ ਦੱਬੀ ਜਾਣੀ ਹੈ। ਬਾਕੀ ਕੱਲ ਨੂੰ ਫਿਰ ਸਵੇਰੇ ਸੁਹਾਗਾ ਹੀ ਮਾਰ ਜਾਂਗੇ ਜੇ ਲੋੜ ਪੈ ਗਈ ਆ। ਸੁਹਾਗੇ ਹੋਰ ਪੱਧਰਾ ਜਿਹਾ ਹੋ ਜਾਂਦਾ ਚੰਗੀ ਤਰ੍ਹਾਂ। ਵੀ ਚਲੋ ਕਰਿਆ ਤਾਂ ਜੀ ਫੋਨ, ਉਹ ਕਹਿੰਦਾ ਮੈਂ ਬੀਜ ਕੱਢਦਾ ਕਿਸੇ ਦੇ, ਬੀਜ ਘਟਿਆ ਹੋਣਾ। ਬਾਕੀ ਆਉਣ ਲੱਗਿਆ ਦਿਖਾਉਂਦੇ ਫਿਰ ਆਪਾਂ ਤੁਹਾਨੂੰ ਸੁਪਰ ਸੀਡਰ ਵਾਲਾ ਵੀ। ਲਓ ਜੀ, ਪਹੁੰਚ ਗਿਆ ਬਾਈ ਸੋਨਾਲੀਕਾ ਵਾਲਾ। ਚਲੋ ਬਾਕੀ ਦਿਖਾਉਂਦੇ ਆ ਫਿਰ, ਚੱਲਦਾ ਜਾ ਕਣਾ ਪ੍ਰੋਗਰਾਮ। ਲਓ ਬਾਈ, ਆਹ ਅਗਲੀ ਜੀ ਬੋਲਦੀ ਆ ਵੀ ਠੀਕ ਹੈ, ਵਧੀਆ ਬਣਦਾ ਜਾਂਦਾ, ਖੇਤ ਸਾਫ਼ ਹੈ। ਮੈਂ ਤਾਂ ਕਿਹਾ ਤਾਂ ਵੀ ਅਸੀਂ ਵਾਹ ਦਿੰਦੇ, ਕਹਿੰਦਾ ਲੋੜ ਨਹੀਂ ਹੈਗੀ, ਕਿਉਂ ਖੇਤ ਪੋਲਾ ਪਿਆ। ਆਹ ਪੱਤੀ ਲੱਗ ਗਈ। ਉਹ ਸਾਈਡ ਵਾਲਾ ਕਹਿੰਦਾ ਖਰਾਬ ਆ, ਬੋਲ ਰਹੇ ਸਾਈਡ 'ਤੇ ਦਾਣਾ ਗਿਰ ਜਾਣਾ ਤੇ। ਚਲੋ ਆਪਾਂ ਕੇਰ ਕੇ ਨਾ ਪੱਤੀ ਲਾ ਦੇਣੀ ਹੈ। ਯਾਰ ਰੋਲੇ ਨੂੰ ਪੱਤੀ ਜ਼ਿਆਦਾ ਕਰ ਅਸੀਂ ਜੰਗਿਆੜਾ ਇਹ ਸੱਤ ਫੁੱਟ ਆ ਜੀ, ਆਪਾਂ ਨੇ ਵੀਹ ਫੁੱਟ ਪਰ ਲਾਇਆ ਵਾ। ਚਲੋ ਇੱਕ ਦੋ ਦੋ ਤਿਆਰ ਚੜੂਗੇ, ਉਹਦਾ ਕੋਈ ਚੱਕਰ ਨਹੀਂ ਹੈ। ਲੋ ਜੀ, ਗੋਟਾ ਪੱਤੇ ਆਪਾਂ ਨੇ ਸਾਫ਼ ਕਰਤੇ ਤੇ ਕੋ ਕਰਤਾ ਐਨ ਮਲਾਈ ਵਰਗਾ। ਆਹ ਸਾਰਿਆਂ ਨਾਲ ਤਾਂ ਫਾਇਦਾ ਹੋ ਗਿਆ, ਜਿਹੜੇ ਆਪਾਂ ਨੇ ਵਾਹੁਣਾ ਤਾਂ ਫਿਰ ਇਹਨਾਂ ਖੇਤਾਂ ਸੁੱਕਣਾ ਤਾਂ ਨਹੀਂ, ਹੁਣ ਗਿੱਲ ਨਿਕਲੀ ਜਾਣੀ। ਹੁਣ ਤਾਂ ਗੈਲ ਦੀ ਗੱਲ ਦਾਣਾ ਦੱਬ ਹੋਊਗਾ ਟਰਾਲੀ ਵਿੱਚ। ਮੂਹਰੇ ਵਜਨ ਵੀ ਰੱਖਿਆ ਵਾ, ਫੇਰ ਵੀ ਟਰੈਕਟਰ ਚੱਕ ਹੁੰਦਾ। ਲਓ ਜੀ, ਸਫਾਈ ਦੇਖੋ ਕਿਹੜੇ ਹਿਸਾਬ ਨਾਲ ਲਾਉਂਦੀ, ਸਾਫ਼ ਕੰਮ ਦਾ ਖੇਤ ਬਣਦਾ ਜਾਂਦਾ। ਤਿੰਨ ਤਿੰਨ ਗੇੜੇ ਆਈ ਜਾਣੇ ਇਹਦੇ ਵਿੱਚ ਆਰਾਮ ਕਰ।
ਦੋ ਕੁ ਸਿਆੜ ਆਪਣੇ ਚੜ੍ਹਦੇ ਜਾਂਦੇ ਸਮਝ ਲਓ ਵੀ ਉੱਪਰ, ਇੰਨਾ ਕੁ ਫਰਕ ਹੈ ਵੀ ਗਾਹਾਂ ਨੂੰ ਸਾਈਡਾਂ ਵਾਲੇ ਆਪਾਂ ਨੇ ਪਹਿਲਾਂ ਦੇ ਦਿਆ ਕਰਨੇ, ਆਹ ਗੱਭਾ ਫਿਰ ਬਾਅਦ ਚ ਪਿਆ ਇੱਕ ਇੱਕ ਸਿਆੜ ਨੇੜੇ ਲੱਗ ਜਾਊਗਾ। ਵੇਖਣ ਚੱਲ ਪੈਣਾ ਸੈੱਟ ਹੈ, ਸੱਤ ਫੁੱਟ ਹੈਗਾ ਲੈਣ। ਆਹ ਥੋੜ੍ਹਾ ਜਿਹਾ ਆਵਾਜ਼ ਚੰਗੀ ਜਿਹੀ ਨਹੀਂ ਲੱਗਦੀ ਹੈਗੀ, ਜਿਹੜੀ ਉਹ ਪੱਤੀ ਹੈ ਨਾ, ਆਹ ਰੂਲੇ ਲਾਈ ਵੀ ਸਾਫ਼ ਕਰਨ ਨੂੰ ਜੇ ਜ਼ਿਆਦਾ ਨੇੜੇ ਲਾਈ ਵੀ ਹੈ। ਰੂਲਾ ਵੀ ਤਾਂ ਹੀ ਸਾਫ਼ ਹੁੰਦਾ, ਨਹੀਂ ਫਿਰ ਮਿੱਟੀ ਲਿਪ ਜਾਂ ਲਿਪ ਜਾਂ ਬਣ ਜਾਂਦੀ ਗੈਸ। ਉਹ ਜੀ ਹੁਣ ਆਪਾਂ ਨੇ ਇੱਕ ਨਾ ਸੈਂਟਰ ਛਡਾ ਲਿਆ, ਹੁਣ ਸੈਂਟਰ ਦੇ ਵਿੱਚ ਆ ਜਾਣੇ। ਜਿਹੜਾ ਇੱਧਰ ਦੋ ਸਿਆੜ ਚੜ੍ਹਦੇ ਤੇ ਇੱਧਰ ਇੱਕ ਇੱਕ ਆ ਜਾਊਗਾ, ਨੇੜੇ ਨੇੜੇ ਆ ਜਾਊਗਾ, ਕੋਈ ਨਹੀਂ ਚੜੂਗਾ ਨਹੀਂ ਉੱਪਰ ਜਾਣੀ, ਨਾਲੇ ਸੈੱਟ ਆ ਜਾਊਗਾ ਐਨ। ਵੀ ਜਦ ਆਪਣਾ ਗਬਲਾ ਬਹਿ ਜਾਂਦਾ ਨਾ, ਫਿਰ ਦੂਜੀ ਸਾਈਡ ਵਾਲੇ ਵੀ ਇੱਧਰ ਨੂੰ ਖਿੱਚੀ ਜਾਂਦਾ ਹੁੰਦਾ। ਹੁਣ ਇੱਕਣਾ ਸੈੱਟ ਹੈ। ਤਿੰਨ ਕਿਆਰੇ ਸਮਝ ਲਓ ਬੀਜ ਹੋ ਗਏ, ਬਸ ਛੇ ਕੁ ਕਿਆਰੇ ਹੋਰ ਰਹਿ ਗਏ। ਮਲਤਾ ਭਾਈ ਸਾਰਾ ਕੁਝ ਵਿੱਚ, ਨਹੀਂ ਤਾਂ ਹਲੇ ਆਪਾਂ ਨੇ ਆਪਣੇ ਵਾਲਾ ਖੜਾਇਆ ਬਦਲ ਲਿਆ ਕੇ, ਉਹ ਕੱਢਤਾ ਬਾਹਰ, ਉਹ ਲਾਤਾ ਸਾਈਡ ਪਰ, ਮਲਤਾ ਐਨ ਵਿੱਚੇ ਸਾਰਾ ਕੁਛ ਹੋ ਗਿਆ। ਬਾਕੀ ਆਹ ਚੀਜ਼ ਰਹਿੰਦੀ ਇੰਨੀ ਡੌਲ। ਹੁਣ ਆਪਾਂ ਕੱਲ੍ਹ ਨੂੰ ਇਹ ਲਾਈਨਾਂ ਵਿੱਚ ਦਾਣੇ ਜਿਹੇ ਖੜਾ ਦੇਣੇ ਲਾਗ, ਇਹਦੇ ਗੱਲ ਆਪਾਂ ਨੂੰ ਲਾਉਣੀ ਮਿੱਟੀ ਡੌਲਾਂ ਪਰ, ਬਾ ਵਿੱਚੇ ਦਾਣੇ ਲੱਗ ਜਾਣੇ, ਜਿਹੜਾ ਜੰਮਿਆ ਠੀਕ ਹੈ, ਨਹੀਂ ਵੱਟ ਪਰ ਹੁੰਦਾ ਵੀ ਘੱਟੇ ਆ। ਬਾਕੀ ਪਿੰਡ ਦੇਖਦੇ ਜੀ ਪਰਸੋਂ ਨੂੰ। ਵਜਨ ਸੁਪਰ ਸੀਡਰ 'ਚ ਬਹੁਤ ਆ, ਹਲੇ ਵੀ ਦੇਖੋ ਕਿੱਡਾ ਲੰਬਾ ਟਰੈਕਟਰ ਹੈ, ਇਹ ਵੀ ਚੱਕ ਹੁੰਦਾ।
ਗਿੱਲ ਵਾਲੀ ਦਾ ਧੰਨ ਧੰਨ ਹੋਈ ਪਈ ਹੈ। ਇਹਨਾਂ ਖੇਤਾਂ 'ਚ ਇੱਧਰ ਹੈ ਵੀ ਜ਼ਿਆਦਾ ਥੋੜ੍ਹੀ, ਤੋਂ ਇਹਨਾਂ ਦੀ ਰੌਣੀ ਵੀ ਹੋਲੀ ਸੀ ਦੋ ਕੁ ਵਾਰ। ਉਹ ਜੀ ਇੱਧਰ ਵਾਲਾ ਫੇਰ ਆਊਗਾ, ਇੱਧਰ ਨਹੀਂ ਰਹਿ ਗਿਆ ਡੇਢ ਕੁ ਗੇੜੇ ਦਾ ਹੀ ਕੰਮ ਵੀ ਹੈ। ਤਾਂ ਇੱਧਰ ਵੀ ਆਪਾਂ ਨੇ ਸਮਝ ਲਈ ਬਾਰਾਂ ਫੁੱਟ ਜਗ੍ਹਾ ਛੱਡੀ ਵੀ ਹੈ, ਉਹ ਸੱਤ ਪੰਜ ਫੁੱਟ ਦਾ ਫਰਕ ਰਹੂਗਾ। ਚਲੋ ਇੱਧਰ ਵੀ ਦੋ ਸਿਆੜ ਚੜ੍ਹ ਜਾਣਗੇ ਉੱਪਰ ਵੀ ਕੱਢੇ ਦੇਣਾ। ਮੱਕੀ ਰੇਹ ਦਾ ਥੈਲਾ ਇਹ ਨਾ ਪਾ ਦੇਣਾ, ਸਵਾ ਕੁ ਥੈਲੇ ਦੇ ਗੇੜ 'ਚ ਪੈ ਜਾਣਾ ਰੇਹ ਦਾ। ਬੀਜ ਦਾ ਸਰ ਜਾਣਾ, ਬੀਜ ਆਪਾਂ ਨੇ ਪੰਤਾਲੀ ਕੱਪ ਬੰਨਿਆ ਵਾ, ਪੰਜਾਹ ਪਾਇਆ ਵਾ, ਬੀਜ ਦਾ ਤਕਰੀਬਨ ਸਰ ਜਾਣਾ। ਕਿਉਂ ਵਿੱਚ ਆਹ ਲਾਈਨਾਂ ਦੀ ਜਗ੍ਹਾ ਵੀ ਘੱਟ ਜਾਣੀ ਆ ਕੁਛ, ਇੰਨੀ ਕੁ ਉੱਪਰ ਚੜ੍ਹੀ ਵੀ ਜਾਂਦਾ ਉੱਧਰ, ਡਬਲ ਜਿਹਾ ਹੋ ਜਾਂਦਾ ਕੰਮ ਵੀ। ਹੁਣ ਇਹ ਵਿਚਾਲੇ ਨਾ ਸਾਰੇ ਛੱਡੇ ਪਹਿਲੇ, ਬਾਅਦ ਚ ਗੇੜਾ ਦਊਗਾ, ਹੁਣ ਸਾਈਡਾਂ ਸਾਈਡਾਂ ਦਿੰਦਾ। ਬਾਕੀ ਆਰੇ ਦੋ ਰਹਿ ਗਏ ਸਮਝ ਲਓ ਆਪਣੇ ਪਰਲੇ ਪਾਸੇ ਹੋਰ। ਇੱਕ ਵਾਰ ਬੀਜ ਆ ਰੇਹ ਜਾਂ ਦੇਖ ਲਈ ਚੈੱਕ ਕਰਕੇ, ਰੇਹ ਮੈਨੂੰ ਲੱਗਦੀ ਪਾਉਣਾ ਪਊਗਾ ਇਹਦੇ 'ਚ। ਬੀਜ ਗੱਲ ਸਰ ਜਾਣਾ, ਬੀਜ ਤਾਂ ਆਪਾਂ ਨੇ ਪਾ ਦਿੱਤਾ ਪਹਿਲਾਂ ਹੀ ਤਕਰੀਬਨ ਸਾਰੇ। ਖੇਤ ਤਾਂ ਬਈ ਪੋਲਾ ਪਿਆ ਤਾਂ ਬਹੁਤ ਵਧੀਆ ਹੋ ਗਿਆ, ਨਹੀਂ ਆਪਾਂ ਤਾਂ ਫਿਰ ਇੱਧਰ ਹੀ ਉਲਝ ਰਹਿਣਾ ਤਾਂ ਆਪਣਾ ਵਾਹ ਵਾਹੀ ਚ ਮੂਹਰੇ। ਵੈਸੇ ਲਾਈਨਾਂ ਆਪਾਂ ਤਾਂ ਸੁਪਰ ਸੀਡਰ ਕੇ ਬਜਾਏ ਵੀ ਜਿਹੜਾ ਪੱਤਾ ਲਾਈਨਾਂ ਦੇ ਵਿੱਚ ਆ ਜਾਂਦਾ, ਦੇਖਿਆ ਆਪਾਂ ਨਾ ਉਹ ਉੱਥੇ ਖੇਤ ਦੇ ਵਿੱਚ ਤਾਂ ਪਹਿਲਾਂ ਬਾਈਆਂ ਦੇ ਵੀ, ਨਹੀਂ ਤਾਂ ਛਿੱਟਾ ਹੀ ਬਹੁਤ ਕਾਮਯਾਬ ਹੈ। ਛਿੱਟਾ ਦੇ ਕੇ ਤਾਂ ਫਿਰ ਨਜ਼ਾਰਾ ਹੀ ਬਹੁਤ ਹੈ, ਜਿੰਨਾ ਮਰਜ਼ੀ ਪਾਉਣਾ ਬੀਜ ਪਾ ਲਓ, ਨਾਲੇ ਫਿਰ ਡੌਲਾਂ ਦੇ ਨੇੜੇ ਗਿਰ ਜਾਂਦਾ, ਮਿੱਟੀ ਜੱਗ ਜਾਂਦੀ ਐ, ਸਾਰਾ ਵਧੀਆ ਹੋ ਜਾਂਦਾ ਐਨ ਉਹਦੇ ਗੱਲ। ਛਿੱਟੇ ਦੀ ਨਜ਼ਾਰਾ ਬਹੁਤ ਆ, ਪਰ ਉਹਨੂੰ ਪੱਤਾ ਫਿਰ ਦੱਬਦਾ ਬਹੁਤ ਆ ਕਣਕ ਨੂੰ। ਉਹ ਫਿਰ ਲੇਟ ਵਾਲਾ ਕੰਮ ਆ, ਹੁਣ ਪੱਤਾ ਹਲੇ ਹੈਗਾ ਉੱਪਰ।
ਮੈਂ ਰਹਿ ਗਏ ਦੋ ਕੁ ਕਿਆਰੇ ਜੀ, ਇੱਕ ਵਾਰ ਦੇਖ ਲਈ ਰੇਹ ਦਾ, ਫਿਰ ਤਾਂ ਵਿਚਾਲੇ ਵਾਲੇ ਸਿਆੜ ਦਾ ਫਟਾਫਟ ਕੱਢ ਦੇਣਾ ਇਹਨਾਂ ਨੇ। ਬਾਕੀ ਜਿਹੜੀ ਗਿੱਲ ਵਾਲਾ ਹੁਣ ਤਾਂ ਸ਼ਾਮ ਆਈ ਹੈ, ਸੁੱਕਣਾ ਨਹੀਂ ਕਰਦਾ, ਸੂਰਜ ਤਾਂ ਚੱਲੀ ਗਿਆ ਉਹਲੇ ਸਾਰਾ। ਜੇ ਇਹਦੇ ਪਰ ਦੁਪਹਿਰਾ ਲੰਘਦਾ ਫੇਰ ਸੁੱਕਦਾ। ਹੁਣ ਕੋਈ ਕੱਲ੍ਹ ਨੂੰ ਆਪਾਂ ਨੇ ਦੱਬ ਦੇਣਾ, ਸਾਜਰੀ ਸੁਹਾਗਾ ਮਾਰ ਦੇਣਾ ਇਹਦੇ ਪਰ ਇੱਕ ਵਾਰ। ਲੋ ਭਾਈ, ਨਿਬੜ ਗਿਆ ਸਮਝ ਲੋਰੇ ਵਾਲਾ ਕੰਮ, ਥੋੜਾ ਜਿਹਾ ਰਹਿ ਗਿਆ ਵਿਚਾਲੇ ਵਾਲੇ ਵੀ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਅਗਲੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।